ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜ A B T V Australia ਤੇ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਅੱਜ ਫਿਰ ਰੌਣਕਾਂ ਲੱਗੀਆਂ ਜੀ ਕਲਾਈਡ ਦੇ ਵਿੱਚ, ਬਾਰਬੀਕਿਊ ਚੱਲ ਰਿਹਾ, ਸੱਜਣ ਮਿੱਤਰ ਇਕੱਠੇ ਹੋਏ ਨੇ ਤੇ ਪ੍ਰਮੋਸ਼ਨ ਚੱਲ ਰਹੀ ਆ ਜੀ ਪ੍ਰੋਗਰਾਮ ਜਿਹੜਾ ਬਾਰਾਂ October ਨੂੰ ਗਿਪਸਲੈਂਡ ਦੇ ਵਿੱਚ ਹੋਣ ਜਾ ਰਿਹਾ। ਅ, ਜਿੱਦਾਂ ਆਪਾਂ ਗੱਲ ਕਰਦੇ ਹਾਂ ਜਲੌਂਗ, ਬੈਲਰੈਟ, ਸ਼ੈਪਟਨ, ਇਸ ਤੋਂ ਬਾਅਦ ਜਿਹੜਾ ਇੱਕ ਨਵਾਂ ਏਰੀਆ, ਨਵਾਂ ਤਾਂ ਨਹੀਂ ਕਹਿੰਦੇ ਆਪਾਂ, ਪਰ ਨਵੀਂ ਜਿਹੜੀ ਪੈੜ ਪਾ ਰਿਹਾ ਪੰਜਾਬੀ ਭਾਈਚਾਰਾ, ਉੱਥੇ ਵੀ ਸ਼ੋਅ ਹੋਏ ਨੇ ਆਲਰੇਡੀ। ਮੇਰੇ ਨਾਲ ਬਾਈ ਹਰਸ਼ ਬੋਪਰ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਬਾਈ, ਕਿੱਦਾਂ ਚੱਲ ਰਹੀਆਂ ਤਿਆਰੀਆਂ ਤੇ ਕਿੰਨੀਆਂ ਕੁ ਡਿਟੇਲਸ ਐਟ the moment ਆਪਾਂ ਸ਼ੇਅਰ ਕਰ ਸਕਦੇ?
ਧੰਨਵਾਦ ਜੀ। ਪਹਿਲਾਂ ਤਾਂ ਮੈਂ ਪੰਜਾਬ ਟੀਵੀ ਦੀ ਸਾਰੇ ਵੇਖਦੇ ਸਰੋਤਿਆਂ ਨੂੰ ਧੰਨਵਾਦ ਕਰਦਾ ਆ।
ਜੀ।
ਬਾਈ, ਤਿਆਰੀਆਂ ਪੂਰੀਆਂ ਜ਼ੋਰਾਂ ਤੇ ਆ ਸਾਡੀਆਂ ਤੇ ਉਮੀਦ ਕਰਦੇ ਆ ਵੀ ਮੈਲਬਨ ਵਾਲੇ ਜਿੱਦਾਂ ਪਹਿਲਾਂ ਪ੍ਰੋਗਰਾਮ 'ਚ ਸਾਥ ਦਿੱਤਾ ਸੀ, ਐਤਕੀ ਵੀ ਸਾਥ ਦੇਣਗੇ ਤੇ ਆਪਣਾ ਭਾਜੀ ਮੇਨ ਮੋਟਿਵ ਆ ਵੀ ਜਿਹੜਾ ਬਾਰਾਂ October ਨੂੰ ਅਸੀਂ ਜਿਹੜਾ ਇਹ ਪ੍ਰੋਗਰਾਮ ਲੈ ਕੇ ਆਏ ਆ, Multicultural Diwali Fest, ਸਾਡਾ ਇਹਦਾ ਮੇਨ ਮੋਟਿਵ ਹੈ ਜੀ, ਅਸੀਂ ਆਪਣੇ ਗਿਪਸਲੈਂਡ ਏਰੀਆ ਨੂੰ ਪ੍ਰਮੋਟ ਕਰ ਰਹੇ ਹਾਂ ਜੀ।
ਜੀ।
ਬੜੇ ਪਹਿਲਾਂ ਅਸੀਂ ਇੱਧਰ ਆਈਦਾ ਸੀ ਤਾਂ ਬੜੇ ਲੋਕ ਸਾਨੂੰ ਇਹ ਕਹਿੰਦੇ ਸੀ ਵੀ ਅਸੀਂ ਗਿਪਸਲੈਂਡ ਕਿੱਥੇ ਰਹਿੰਦੇ, ਟਰਾਲਗਨ ਦਾ ਨਹੀਂ ਸੀ ਪਤਾ। ਤੇ ਅਸੀਂ ਇਹੋ ਹੀ ਉਪਰਾਲਾ ਕਰ ਰਹੇ ਹਾਂ ਵੀ ਅਸੀਂ ਟਰਾਲਗਨ ਦਾ ਨਾਂ ਜਿਹੜਾ ਹਾਈਲਾਈਟ ਕਰੀਏ, ਆਪਣਾ ਸਾਰੇ ਗਿਪਸਲੈਂਡ ਦਾ ਨਾਂ ਹਾਈਲਾਈਟ ਕਰੀਏ।
ਜੀ।
ਤੇ ਇਹ ਇਕੱਲਾ ਪੰਜਾਬੀਆਂ ਦਾ ਪ੍ਰੋਗਰਾਮ ਨਹੀਂ ਜੀ, ਇਹ ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਅਸੀਂ ਚੱਲ ਰਹੇ ਹਾਂ।
ਜੀ।
ਇਹਦੇ ਵਿੱਚ ਸਾਡੇ ਨਾਲ ਜਿਹੜੇ ਲੋਕਲ ਸਿੰਗਰ ਨੇ, ਕ੍ਰਿਸ ਜੌਨਸਟਨ, ਐਨੀ ਸੈਮਸਨ ਤੇ ਆਪਣਾ ਨਛੱਤਰ ਗਿੱਲ, ਤੇ ਤੁਹਾਨੂੰ ਪਤਾ ਹੀ ਹੈ ਜੀ, ਸਾਰੇ ਜਾਣਦੇ ਆ।
ਜੀ। ਹੂੰ।
ਇਹਦੇ ਨਾਲ ਨਾਲ ਸਾਡੇ ਕੋਲ ਮਲਟੀਕਲਚਰ ਹੋਰ ਬਹੁਤ ਸਾਰੀਆਂ ਪਰਫਾਰਮ ਨੇ, ਜਿਹਦੇ ਵਿੱਚ ਅਬਰੀਜਨਲ ਆ, ਫਿਲੀਪੀਨੀਜ਼ ਆ, ਅ, ਕਥਕ ਡਾਂਸ ਆ।
ਜੀ।
ਇਹਦੇ ਨਾਲ ਸਾਡੇ ਕੋਲ ਹੋਰ ਪੰਜਾਬੀ ਭੰਗੜਾ, ਪੰਜਾਬੀ ਤੇ ਚਲੋ ਕਲਚਰ ਆਪਣਾ ਸਾਰਾ ਹੈ ਹੀ ਹੈ ਜੀ। ਸਾਡਾ ਮੇਨ ਮੋਟਿਵ ਹੈ ਜੀ, ਅਸੀਂ ਇੱਕ ਛੱਤ ਥੱਲੇ ਸਾਰੀਆਂ ਕਮਿਊਨਿਟੀਆਂ ਨੂੰ ਇਕੱਠਾ ਕਰਨਾ ਚਾਹੁੰਦੇ ਹਾਂ, ਇਕੱਠਾ ਵੇਖਣਾ ਚਾਹੁੰਦੇ ਹਾਂ। ਜਿੱਦਾਂ ਸਾਡੇ ਵੱਡਿਆਂ ਨੇ ਸਾਨੂੰ ਸਿਖਾਇਆ ਵੀ ਸਾਰਿਆਂ ਨੂੰ ਤੁਸੀਂ ਇੱਕ ਨਜ਼ਰ ਨਾਲ ਵੇਖੋ, ਇੱਕ ਪ੍ਰੇਮ ਭਾਵ ਪ੍ਰੇਮ ਭਾਵਨਾ ਨਾਲ ਵੇਖੋ, ਉਹ ਉਪਰਾਲਾ ਅਸੀਂ ਸਾਰੀ ਟੀਮ ਕਰ ਰਹੇ ਹਾਂ।
ਜੀ।
ਸਾਡੇ ਨਾਲ ਅਸੀਂ ਦੋਵੇਂ ਭਰਾ ਬੋਪਾਰਾਏ ਬ੍ਰਦਰ, ਸਾਡੇ ਨਾਲ ਮੰਨੂ ਵੜਿੰਗ ਆ, ਆਪਣਾ ਹਰਪ੍ਰੀਤ ਬਾਈ ਆ, ਇਹ ਸਾਰੇ ਬਹੁਤ ਟੀਮ ਹੈ।
ਜੀ।
ਬਹੁਤ ਵਧੀਆ ਉਪਰਾਲਾ ਜੀ, ਸਾਰਾ ਹਾਰਡ ਵਰਕ ਹੈ ਜੀ ਟੀਮ ਦਾ, ਇਕੱਲਾ ਤਾਂ ਕੋਈ ਨਹੀਂ ਕਰ ਸਕਦਾ, ਇਹ ਸਾਰੀ ਟੀਮ ਦਾ ਉਪਰਾਲਾ। ਔਰ ਉਹਦੇ ਨਾਲ ਜਿਹੜਾ ਸਾਨੂੰ ਪਿਆਰ ਮਿਲ ਰਿਹਾ ਜੀ ਉੱਥੋਂ ਲੋਕਲ ਗਿਪਸਲੈਂਡ ਤੋਂ ਵੀ, ਸਾਡੇ ਮੇਅਰ ਨੇ, ਉਹਨਾਂ ਨੇ ਵੀ ਬਹੁਤ ਸਾਨੂੰ ਮਤਲਬ ਉਤਸ਼ਾਹ ਵਿਖਾਇਆ ਇਸ ਚੀਜ਼ ਦਾ ਵੀ ਜਦੋਂ ਜਦੋਂ ਮਲਟੀਕਲਚਰ ਦੇ ਵਿੱਚ ਇਹੋ ਜਿਹਾ ਪ੍ਰੋਗਰਾਮ ਉੱਥੇ ਹੋਇਆ ਨਹੀਂ ਜੀ ਪਈ, ਇਹ ਪਹਿਲੀ ਵਾਰੀ ਹੋਣ ਜਾ ਰਿਹਾ। ਤੇ ਸਾਡੇ ਜਿਹੜੇ ਲੋਕਲ ਬਿਜ਼ਨਸ ਨੇ, ਉਹ ਉਹ ਵੀ ਬੜਾ ਜੀ ਆਪਣਾ ਅ, ਉਤਸ਼ਾਹ ਵਿਖਾ ਰਹੇ ਨੇ ਵੀ ਇਹ ਚੀਜ਼ ਜਿਹੜੀ ਪਹਿਲੀ ਵਾਰੀ ਤੁਸੀਂ ਲੈ ਕੇ ਆ ਰਹੇ ਹੋ। ਔਰ ਮੈਂ ਅਪੀਲ ਕਰਦਾ ਸਾਰਿਆਂ ਨੂੰ ਮੈਲਬਨ ਤੋਂ ਵੀ ਜਿੱਦਾਂ ਪਹਿਲੀ ਵਾਰੀ ਪਿਆਰ ਮਿਲਿਆ, ਐਤਕੀ ਵੀ ਪਿਆਰ ਦਿਓ।
ਜੀ।
ਇਹ ਪਿਆਰ ਦਾ ਸਦਕਾ ਜੀ ਤੁਸੀਂ ਆਓਗੇ, ਰਲ ਮਿਲ ਕੇ ਇਸ ਮੇਲੇ ਨੂੰ ਸਕਸੈਸ ਬਣਾਈਏ ਤੇ ਇੱਕ ਇਹੋ ਜਿਹੀ ਮਿਸਾਲ ਪੈਦਾ ਕਰੀਏ ਵੀ ਜਿਹੜੇ ਇਦਾਂ ਦੇ ਮੇਲੇ ਅੱਗੇ ਤੋਂ ਮੈਲਬਨ ਵੀ ਹੋਣ, ਇਕੱਲਾ ਇੱਕ ਪੰਜਾਬੀ ਕਮਿਊਨਿਟੀ ਦਾ ਨਾ ਮੇਲਾ ਹੋਏ, ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਅਸੀਂ ਚੱਲੀਏ ਜੀ। ਧੰਨਵਾਦ।
ਅ, ਬਈ ਆਪਾਂ ਪਿ- ਪਿੱਛੇ ਵਿਟਨੈਸ ਕੀਤਾ, ਤੁਸੀਂ ਇੱਕ ਪ੍ਰੋਗਰਾਮ ਕਰਾਇਆ, ਉੱਥੇ ਇਕੱਠ ਹੋਇਆ ਤਾਂ ਬੜੇ ਲੋਕਾਂ ਨੂੰ ਉਦੋਂ ਪਤਾ ਲੱਗਾ ਵੀ ਅੱਛਾ, ਇਸ ਏਰੀਆ 'ਚ ਵੀ ਬਹੁਤ ਜਿਹੜੇ ਪੰਜਾਬੀ ਜਾਂ ਆਪਣੇ ਇੰਡੀਅਨ ਭਾਈਚਾਰਾ ਜਿਹੜਾ ਰਹਿੰਦਾ ਆ। ਹੁਣ ਕਿੱਦਾਂ ਦਾ ਰਿਸਪੌਂਸ ਆਮ ਆਡੀਅੰਸ ਵੱਲੋਂ ਆ ਰਿਹਾ? ਤੇ ਇੱਕ ਜੇ ਨਾਲ ਆਪਾਂ ਇਹ ਗੱਲ ਕਰੀਏ ਵੀ ਇਹ ਸ਼ੋਅ ਤੇ ਟਿਕਟਾਂ ਨੇ, ਉਹ ਕਿੱਥੇ ਅਵੇਲੇਬਲ ਨੇ ਜਾਂ ਕਿਵੇਂ ਕੰਟੈਕਟ ਕੀਤਾ ਜਾ ਸਕਦਾ?
ਹਾਂਜੀ ਹਾਂਜੀ ਭਾਜੀ, ਉਹ ਪੋਸਟਰ ਦੇ ਉੱਤੇ ਵੀ ਤੁਸੀਂ ਸਕੈਨ ਬਣਿਆ, ਬਾਰਕੋਡ ਬਣਿਆ, ਤੁਸੀਂ ਉੱਥੋਂ ਸਕੈਨ ਤੋਂ ਲੈ ਸਕਦੇ ਜੇ ਟਿਕਟਾਂ ਖਰੀਦ ਕੇ। ਲਾਡਰੋਪ ਦੀ ਵੈਬਸਾਈਟ ਦੇ ਉੱਤੇ ਤੁਸੀਂ ਜਾ ਕੇ ਟਿਕਟਾਂ ਖਰੀਦ ਸਕਦੇ ਜੇ। ਕੌਂਸਲ ਪੂਰਾ ਸਾਨੂੰ ਉਹਦੇ ਤੇ ਪ੍ਰਮੋਟ ਕਰ ਰਹੀ ਹੈ ਜੀ, ਉਹਦੇ ਨਾਲ ਕਰ ਰਹੀ ਹੈ।
ਤੇ ਬਾਕੀ ਹਰ ਫੋਟੋ ਦੇ ਉੱਤੇ ਬਾਰਕੋਡ ਸਕੈਨਰ, ਤੁਸੀਂ ਉੱਥੋਂ ਟਿਕਟਾਂ ਕਰ ਸਕਦੇ ਹੋ। ਉੱਥੇ ਅ, ਆਪਣਾ ਬਣਿਆ ਸਾਰਾ।
ਬਿਲਕੁਲ।
ਤੇ ਮੈਂ ਚਾਹੁੰਦਾ ਵੀ ਅ, ਤੁਸੀਂ ਆਓ ਸਾਰੇ ਜਣੇ ਤੇ ਆਪਾਂ ਪਿਆਰ ਨਾਲ ਰੌਣਕਾਂ ਲਾਈਏ।
ਜੀ।
ਇਹ ਕੋਈ ਵੀ ਮੇਲਾ ਜਿਹੜਾ ਇਕੱਲਿਆਂ ਦਾ ਨਹੀਂ, ਰਲ ਮਿਲ ਕੇ ਹੀ ਸਾਰਿਆਂ ਦੇ ਪਿਆਰ ਤੇ ਮੁਹੱਬਤ ਨਾਲ ਹੀ ਸਾਰੇ ਜੀ ਫੁੱਲ ਖਿਲਦੇ ਨੇ ਤੇ ਇੱਥੇ ਆਪਾਂ ਖੇੜੀਏ। ਮੈਂ ਚਾਹੁੰਦਾ ਵੀ ਦੋ ਲਫ਼ਜ਼ ਆਪਣੇ ਵਿੰਗ ਸਾਹਿਬ ਤੇ ਹਰਪ੍ਰੀਤ ਭਾਜੀ ਵੀ ਬੋਲਣ।
ਜੀ, ਬਿਲਕੁਲ ਬਿਲਕੁਲ। ਮਨੂ ਬਾਈ, ਕੀ ਕਹਿਣਾ ਚਾਹੋਗੇ? ਇਵੈਂਟ ਆ ਰਿਹਾ, ਆਪਾਂ ਜਿੱਦਾਂ ਹਰਸ਼ ਬੋਪਾਰਾਏ ਬਾਈ ਨਾਲ ਗੱਲ ਕੀਤੀ ਆ, ਤੇ ਤੁਸੀਂ ਅ, ਕਿੱਦਾਂ ਦੇਖ ਰਹੇ ਹੋ ਪੂਰੇ ਪ੍ਰੋਗਰਾਮ ਨੂੰ?
ਪ੍ਰੋਗਰਾਮ ਬਾਈ, ਪਹਿਲਾਂ ਤਾਂ ਬਹੁਤ ਧੰਨਵਾਦ ਇੱਥੇ ਜਿੰਨੇ ਵੀ ਨਾ ਸਾਰੇ ਆਪਣੇ ਸੱਜਣ ਮਿੱਤਰ ਪਹੁੰਚੇ ਆ, ਅਤੇ ਪਲੱਸ ਵੈਸੇ ਸਾਰੀ ਡਿਟੇਲਸ ਹਰਸ਼ ਬਾਈ ਨੇ ਦੱਸ ਹੀ ਦਿੱਤੀਆਂ।
ਜੀ। ਹੂੰ।
ਸਾਨੂੰ ਬਸ ਇੱਕ ਵੀ ਸਾਡੇ ਲਈ ਮਾਣ ਵਾਲੀ ਗੱਲ ਹੀ ਆ ਵੀ ਅਸੀਂ ਐਡੇ ਵੱਡੇ ਬੈਨਰ ਥੱਲੇ ਅਸੀਂ ਗਿਪਸਲੈਂਡ 'ਚ ਪਹਿਲੀ ਵਾਰ ਨਛੱਤਰ ਗਿੱਲ ਬਾਈ ਦੀ ਐਂਟਰੀ ਅਸੀਂ ਕਰਾਉਣ ਜਾ ਰਹੇ ਹਾਂ ਨਾ।
ਹੂੰ। ਬਿਲਕੁਲ।
ਸਾਡੇ ਲਈ ਇੱਕ ਵਧੀਆ ਚੀਜ਼ ਹੈ, ਨਵੀਂ ਚੀਜ਼ ਹੈਗੀ।
ਜੀ।
ਅਤੇ ਅੱਗੇ ਬਾਕੀ ਐਡੇ ਵੱਡੇ ਸਿੰਗਰ ਦਾ ਨਾ ਸਾਡੇ ਉਸ ਮਤਲਬ ਇੱਕ ਹਿਸਾਬ ਨਾਲ ਸਾਡਾ ਬੈਕਵਰਡ ਏਰੀਆ ਹੀ ਉਹ, ਕਿਉਂਕਿ ਕਾਫੀ ਪਿੱਛੇ ਰਹਿ ਜਾਂਦਾ ਮੈਲਬਨ ਤੋਂ, ਅਤੇ ਸਾਡੇ ਉੱਥੇ ਐਡੇ ਵੱਡੇ ਸਿੰਗਰ ਦਾ ਪਹੁੰਚਣਾ ਹੀ ਸਾਡੇ ਲਈ ਬੜੀ ਮਾਣ ਵਾਲੀ ਗੱਲ ਆ ਹੈ ਨਾ।
ਹੂੰ। ਜੀ। ਹੂੰ।
ਅਤੇ ਬਾਕੀ ਉੱਥੋਂ ਦੇ ਲੋਕਾਂ ਦਾ, ਲੋਕਲ ਕਮਿਊਨਿਟੀ ਦਾ ਸਾਨੂੰ ਬਹੁਤ ਸਹਿਯੋਗ ਹੈਗਾ। ਪਿਛਲੀ ਵਾਰ ਵੀ ਸਾਨੂੰ ਬਹੁਤ ਸਹਿਯੋਗ ਮਿਲਿਆ ਸੀਗਾ ਅਤੇ ਐਤਕੀ ਵੀ ਮੈਲਬਨ ਤੋਂ ਵੀ ਹੈ ਨਾ ਅਸੀਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਪਹਿਲਾਂ ਪਹੁੰਚੋ ਉੱਥੇ, ਇੱਕ ਦਿਨ ਪਹਿਲਾਂ ਆਓ, ਸਾਰਾ ਗਿਪਸਲੈਂਡ ਸਾਡਾ ਮੈਲਬਨ ਟਰਾਲਗਨ ਸਾਰਾ ਘੁੰਮੋ ਉੱਥੇ ਅਤੇ ਵਧੀਆ ਸਾਰਾ ਆਨੰਦ ਮਾਣੋ।
ਜੀ।
ਸਾਡਾ ਬਹੁਤ ਵਧੀਆ ਅਸੀਂ ਉਪਰਾਲਾ ਲੈ ਕੇ ਆ ਰਹੇ ਹਾਂ, ਤੁਹਾਨੂੰ ਵਧੀਆ ਲੱਗੂ, ਇੱਥੋਂ ਨਾਲੋਂ ਡਿਫਰੈਂਟ ਚੀਜ਼ ਲੱਗੂ ਤੁਹਾਨੂੰ, ਇੱਕ ਨਵੀਂ ਚੀਜ਼ ਹੈਗੀ।
ਬਿਲਕੁਲ। ਹਾਂ।
ਅਤੇ ਜਿਹੜੀ ਨੋਰਮਲ ਜਿਵੇਂ ਆਪਾਂ ਉੱਥੇ ਜਲੌਂਗ ਵਗੈਰਾ ਜਾਂਦੇ ਹਾਂ ਸਾਰੇ, ਅਤੇ ਸਾਨੂੰ ਵੀ ਐਤਕੀ ਸਾਨੂੰ ਵਧੀਆ ਉੱਥੇ ਸਾਡੇ ਕੋਲ ਪਹੁੰਚੋ ਅਤੇ ਸਾਨੂੰ ਵਧੀਆ ਸਹਿਯੋਗ ਦਿਓ।
ਜੀ ਬਿਲਕੁਲ।
ਬਹੁਤ ਧੰਨਵਾਦ।
ਬਿਲਕੁਲ ਜੀ, ਆਪਾਂ ਦੇਖਦੇ ਹਾਂ ਪੋਸਟਰ ਤੇ ਪਹਿਲੀ ਵਾਰ ਮੈਨੂੰ ਲੱਗਦਾ ਹੋ ਰਿਹਾ ਕਿ ਪੰਜਾਬੀ ਅ, ਜਿਹੜਾ ਮੇਲਾ ਹੋ ਰਿਹਾ ਮਲਟੀਕਲਚਰਲ ਆ ਤੇ ਉਹਦੇ ਉੱਪਰ ਗੋਰੇ ਗੋਰੀਆਂ ਜਿਹੜੇ ਸਿੰਗਰ ਨੇ ਉਹਨਾਂ ਦੀ ਫੋਟੋ ਆ। ਹੋਰ ਬਹੁਤ ਸਾਰੀਆਂ ਜਿਹੜੀਆਂ ਐਕਟੀਵਿਟੀਜ਼ ਜਿੱਦਾਂ ਹਰਸ਼ ਬਾਈ ਨੇ ਦੱਸਿਆ ਐਡ ਹੋਣਗੀਆਂ, ਪਰ ਜਿਹੜਾ ਪੂਰਾ ਟੂਰ ਆ ਉਹ ਇਕਬਾਲ ਸਰਾਂ ਬਾਈ ਸਿੰਘ ਡੀਜੇ ਇਵੈਂਟਸ ਤੋਂ ਲੈ ਕੇ ਆ ਰਹੇ ਨੇ। ਆਪਾਂ ਇਕਬਾਲ ਬਾਈ ਨਾਲ ਵੀ ਗੱਲ ਕਰਾਂਗੇ। ਇਕਬਾਲ ਬਾਈ, ਕਿਵੇਂ ਅ, ਲੱਗ ਰਿਹਾ ਰਿਸਪੌਂਸ? ਮੇਲੇ ਅਨਾਉਂਸ ਹੋ ਰਹੇ ਨੇ ਅ, ਵਿੱਕੀ ਧਾਲੀਵਾਲ ਤੇ ਨਾਲ ਅ, ਨਛੱਤਰ ਗਿੱਲ।
ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਪੰਜਾਬ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਅ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਬਾਈ ਜੀ, ਦੂਜੀ ਟੂਰ ਦੀ ਗੱਲ ਜੇ ਕਰੀਏ ਤਾਂ ਮੈਂ ਇੱਕ ਆਪਣੇ ਆਪ 'ਚ ਬੜਾ ਮਾਣ ਫੀਲ ਕਰਦਾ ਕਿ ਮੈਨੂੰ ਇੱਕ ਮੌਕਾ ਐਵੇਂ ਦਾ ਮਿਲਿਆ ਸਿੰਘ ਡੀਜੇ ਇਵੈਂਟਸ ਨੂੰ ਕਿ ਅ, ਇੱਕ ਐਡਾ ਵੱਡਾ ਟੂਰ ਜੋ ਕਿ ਪਹਿਲੀ ਵਾਰੀ ਹੋ ਰਿਹਾ, ਇੱਕ ਅ, ਜਿਹੜੇ ਅ, ਜਿਹੜੇ ਇੰਨੇ ਸ਼ੋਅ ਜਿਹੜੇ ਆ ਜਲਦੀ ਅਨਾਉਂਸ ਕਰਾਂਗੇ ਆਪਾਂ ਹੋਰ ਵੀ।
ਹੂੰ।
ਤੇ ਨਾਲ ਦੀ ਨਾਲ ਆਪਣੇ ਹਰਸ਼ ਬੋਪਰਾ ਟੀਮ ਦਾ ਥੈਂਕਫੁਲ ਹਾਂ ਕਿਉਂਕਿ ਇਹਨਾਂ ਨੇ ਮੇਰਾ ਸਾਥ ਦਿੱਤਾ ਤੇ ਵਧੀਆ ਲੱਗਦਾ, ਕਿਉਂਕਿ ਜੇ ਆਪਾਂ ਨਛੱਤਰ ਗਿੱਲ ਬਾਈ ਜੀ ਦੀ ਗੱਲ ਕਰੀਏ, ਐਵੇਂ ਦੇ ਕਲਾਕਾਰ ਆ ਕਿ ਉਹਨਾਂ ਦੇ ਹਰ ਰੰਗ 'ਚ ਗੀਤ ਨੇ, ਚਾਹੇ ਉਹ ਇੱਕ ਦਿਲ ਟੁੱਟੇ ਦੀ ਗੱਲ ਕਰੀਏ ਜਾਂ ਭੰਗੜੇ ਵਾਲੀ ਗੱਲ ਕਰੀਏ, ਸਕੂਨ ਵਾਲੀ ਕਰੀਏ।
ਜੀ। ਹੂੰ। ਹੂੰ।
ਤੇ ਦੀਵਾਲੀ ਜੋ ਮੇਲਾ ਆ, ਤੇ ਇੱਕ ਭਾਜੀ ਹੁਣਾਂ ਨੇ, ਹਰਸ਼ ਭਾਜੀ ਹੁਣਾਂ ਨੇ ਜਿਹੜਾ ਉਪਰਾਲਾ ਕੀਤਾ ਕਿ ਇੱਕੋ ਛੱਤ ਥੱਲੇ ਕਈ ਅ, ਜਿਹੜੇ ਕਮਿਊਨਿਟੀ ਨੂੰ ਇਕੱਠਾ ਕਰਨਾ, ਇਹ ਵੀ ਇੱਕ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ ਤੇ ਵਧੀਆ ਲੱਗਦਾ, ਬੜਾ ਮਾਣ ਹੈ ਜੀ ਇਸ ਗੱਲ ਦਾ, ਖੁਸ਼ੀ ਹੈ ਤੇ ਵਧਾਈ ਹੈ ਸਾਰੀ ਟੀਮ ਨੂੰ ਜੀ।
ਹੂੰ। ਜੀ। ਜੀ, thank you ਜੀ। ਔਰ ਅਗਰ ਤੁਸੀਂ ਅ, ਆਸਟ੍ਰੇਲੀਆ ਦੇ ਕਿਸੇ ਵੀ ਹੋਰ ਸ਼ਹਿਰ ਦੇ ਵਿੱਚ ਨਛੱਤਰ ਗਿੱਲ ਜਾਂ ਵਿੱਕੀ ਧਾਲੀਵਾਲ ਬਾਈ ਹੋਣਾ ਦੇ ਜਿਹੜੇ ਪ੍ਰੋਗਰਾਮ ਆ ਉਹ ਬੁੱਕ ਕਰਾਉਣੇ, ਤਾਂ ਤੁਸੀਂ ਸਿੰਘ ਡੀਜੇ ਇਵੈਂਟਸ ਤੋਂ ਅ, ਬਾਈ ਹੋਣਾ ਨਾਲ ਸੰਪਰਕ ਕਰ ਸਕਦੇ ਹੋ। ਤੇ ਬਰਾੜ ਸਾਹਿਬ ਸਾਡੇ ਨਾਲ ਨੇ। ਬਰਾੜ ਸਾਹਿਬ, ਆ ਪ੍ਰੋਗਰਾਮਾਂ ਨੂੰ ਤੁਸੀਂ ਅਕਸਰ ਵਿਟਨੈਸ ਕਰਦੇ ਰਹਿੰਦੇ ਹੋ, ਅ, ਬਹੁਤ ਸਾਰੇ ਪ੍ਰੋਗਰਾਮ ਤੁਸੀਂ ਕੀਤੇ ਆ, ਗੁਰਦਾਸ ਮਾਨ ਦੀ ਸਟੇਜ ਤੋਂ ਲੈ ਕੇ ਹੋਰ ਵੱਡੇ ਵੱਡੇ ਜਿਹੜੇ ਕਲਾਕਾਰ ਨੇ। ਅ, ਪਹਿਲਾਂ ਕਦੇ ਵੇਖਿਆ ਵੀ ਜਿਹੜਾ ਪੰਜਾਬੀ ਮਲਟੀਕਲਚਰਲ ਪ੍ਰੋਗਰਾਮ ਦੇ ਉੱਤੇ ਗੋਰਾ ਤੇ ਗੋਰੀ ਸਿੰਗਰ ਉਹਨਾਂ ਦੀ ਫੋਟੋ?
ਬਹੁਤ ਅੱਛੇ ਜੀ, ਤੁਹਾਡੇ ਇਸ ਸਵਾਲ ਦੇ ਜਵਾਬ 'ਚ ਮੈਂ ਬਹੁਤ ਜਲਦੀ ਆਵਾਂਗਾ ਪਰ ਉਸ ਤੋਂ ਪਹਿਲਾਂ ਇੱਕ ਮੇਰਾ ਸੁਭਾਅ ਹੈ ਆਪਦਾ, ਮੈਂ ਗੱਲ ਨੂੰ ਕਿਸੇ ਵੀ ਇੱਕ ਕਲਾਮ ਨਾਲ ਸ਼ੁਰੂ ਕਰਨਾ ਚਾਹੁੰਦਾ।
ਜੀ। ਬਿਲਕੁਲ
ਉਹ ਕਲਾਮ ਵੀ ਇਹਨਾਂ ਵਾਸਤੇ ਹੈ, ਇਹ ਜਿਹੜੇ ਸਾਰੇ ਵੀਰ ਜਿਨ੍ਹਾਂ ਨੇ ਹਿੰਮਤਾਂ ਬਖਸ਼ੀਆਂ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਲਿਆਉਣ ਵਾਸਤੇ, ਕਿ ਪਾਣੀ ਜਿਹਾ ਸੁਭਾਅ ਹੈ ਸਾਡਾ ਤੇ ਸ਼ਾਲਾ ਪਾਣੀ ਰਹਿਣ ਵਗਦੇ, ਨੀਤ ਦੇ ਵੀ ਕੋਰੇ ਆਂ ਤੇ ਲੋਕੀ ਕੋਰੇ ਕਹਿ ਕੇ ਸੱਦਦੇ, ਪੈਰ ਗੱਡ ਕੇ ਖਲੋ ਗਏ ਜਦੋਂ ਨਾਲ ਆ ਕੇ ਖੜੇ, ਤੂੰ ਹੀ ਦੱਸ ਨਾਲ ਖੜੇ ਕਿੰਨੇ ਸੋਹਣੇ ਫੱਬਦੇ, ਤੂੰ ਹੀ ਦੱਸ ਨਾਲ ਖੜੇ ਕਿੰਨੇ ਸੋਹਣੇ ਫੱਬਦੇ। ਦੁਆ ਮੰਗਦਾ ਬਰਾੜ, ਦੁਆ ਮੰਗਦਾ ਬਰਾੜ, ਜਿਉਂਦੇ ਵਸਦੇ ਜੀ ਰਹਿਣ ਸਭੇ ਮਾਣਨ ਤਰੱਕੀ, ਇਹੋ ਦੁਆ ਹੈ ਬਰਾੜ ਦੀ, ਦੁਆ ਮੇਰੀ ਲੱਗ ਜੇ ਤੇ ਸੱਜਣ ਸਹੇਲੀਆਂ ਦਾ ਮੇਲਾ ਹੋਵੇ ਮੇਲੀਆਂ ਦਾ, ਤੇ ਮੇਲੇ ਲੈਣ ਲੱਗਦੇ, ਮੇਲੇ ਰਹਿਣ ਲੱਗਦੇ। ਸੋ ਗੱਲ ਇਉਂ ਹੈ ਵੀ ਜਿਵੇਂ ਹੁਣ ਬਾਈ ਇਕਬਾਲ ਕਹਿ ਕੇ ਗਿਆ, ਦੱਸ ਕੇ ਗਿਆ ਕਿ ਇਹ ਪਹਿਲੀ ਵਾਰ ਹੋਣ ਜਾ ਰਿਹਾ ਹੈ ਕਿ ਬਾਈ ਨਛੱਤਰ ਉਰੇ ਇੱਕ ਵੱਡੇ ਬੈਨਰ ਤੇ ਇੱਥੇ ਪਹੁੰਚ ਰਹੇ ਹੈ। ਇਹ ਬੜੀ ਵੱਡੀ ਗੱਲ ਹੈ ਜੀ। ਸਿਰਫ ਇੱਥੇ ਹੀ ਨਹੀਂ, ਉਹ ਜਿਵੇਂ ਦੱਸਦੇ ਆ ਵੀ ਕਿਸ ਤਰ੍ਹਾਂ ਉਹਨਾਂ ਦੇ ਯਕਦਮ ਇੱਕ ਤੋਂ ਇੱਕ ਬਾਅਦ ਜਿਹੜੇ ਸ਼ੋਅ ਆ ਉਹ ਨਿਕਲੇ ਆ। ਤੇ ਨਾਲ ਜਿਹੜਾ ਹੁਣ ਤੁਹਾਡੇ ਸਵਾਲ ਤੇ ਮੈਂ ਵਾਪਸ ਆ ਜਾਂਦਾ ਕਿ ਵਾਕਈ ਜੀ ਸਾਊਥ ਜਿਪਸਲੈਂਡ ਗਿਪਸਲੈਂਡ ਸ਼ਹਿਰ ਦੇ ਵਿੱਚ ਪਹਿਲੀ ਵਾਰ ਇਹ ਹੋ ਰਿਹਾ ਟਾਊਨ 'ਚ ਕਿ ਇੱਕ ਇਸ ਵੱਡੇ ਤਾਦਾਦ ਦੇ ਵਿੱਚ ਮੇਲਾ ਲੱਗ ਰਿਹਾ ਹੈ, ਜੰਗਲ 'ਚ ਮੰਗਲ ਆ ਰਹੇ ਨੇ। ਇਹ ਇਹ ਮੈਂ ਵਧਾਈ ਦੇ ਪਾਤਰ ਸਮਝਦਾ ਹਾਂ ਬਾਈ ਬੋਪਾ ਰਾਹੇ ਸਾਹਿਬ ਨੂੰ, ਹਰਸ਼ ਨੂੰ, ਬਾਈ ਵਿੱਕੀ ਹੋਰਾਂ ਨੂੰ, ਨਾਲ ਮਨੂ ਵੜਿੰਗ ਉਹਨਾਂ ਦੇ, ਸੰਧੂ ਸਾਹਿਬ ਨੇ।
ਜੀ,
ਇਹ ਜਿਸ ਅੰਦਾਜ਼ ਨਾਲ, ਜਿਸ ਮਿਹਨਤਾਂ ਨਾਲ ਉੱਥੇ ਲੱਗੇ ਹੋਏ ਆ ਇਹ, ਜਿਵੇਂ ਇੱਧਰਲੇ ਪਾਸੇ ਵੀ ਤੁਸੀਂ ਦੇਖ ਰਹੇ ਹੋ ਕਰੇਨਬਨ ਦੇ ਵਿੱਚ ਪੂਰੇ ਮਤਲਬ ਦਹਾਕੇ ਤੋਂ ਵੀ ਵੱਧ ਬਾਈ ਵਿੱਕੀ ਗਿੱਲ ਹੋਰੇ ਲੱਗੇ ਹੋਏ ਆ ਆਪਦੀ ਟੀਮ ਨਾਲ, ਦਹਿਲੇ ਸਾਹਿਬ ਨਾਲ, ਬਾਈ ਭੁੱਲਰ ਹੈ। ਤੇ ਜਿਵੇਂ ਇਕਬਾਲ ਦੇ ਹੱਥੋਂ ਇੱਕ ਚੀਜ਼ ਹੋਣੀ ਸੀ, ਮੈਂ ਇਹਨੂੰ ਕਹਿਣਾ ਹਨਾ ਵੀ ਜਿਹੜੇ ਮੇਲੇ ਆ ਨਾ, ਇਹ ਜਿਹੜੇ ਕਰਵਾਉਂਦੇ ਆ ਉਹੀ ਜਾਣਦੇ ਆ। ਇਹ ਇੱਕ ਟੇਢਾ ਜਿਹਾ ਗੁੜ ਹੁੰਦਾ, ਇਹ ਸ਼ੁਰੂ ਸ਼ੁਰੂ 'ਚ ਬਹੁਤ ਚੰਗਾ ਲੱਗਦਾ, ਮਿੱਠਾ ਲੱਗਦਾ, ਵਿੱਚ ਦੀ ਖੱਟਾ ਜਿਹਾ ਹੋ ਜਾਂਦਾ, ਫਿਰ ਕੇਰਾਂ ਕੌੜਾ ਜਿਹਾ ਹੋ ਜਾਂਦਾ, ਤੇ ਜਦੋਂ ਸਕਸੈਸਫੁਲ ਹੋ ਜਾਏ ਉਦੋਂ ਵਾਕਈ ਮਿੱਠਾ ਹੁੰਦਾ। ਤੇ ਇਹ ਮੇਰਾ ਕਹਿਣ ਦਾ ਭਾਵ ਹੈ ਵੀ ਜਿਹੜੀ ਟੀਮ ਹੈ, ਇਹਨਾਂ ਦੀ ਟੀਮਾਂ ਜੁੜੀਆਂ ਹੋਈਆਂ, ਨਾਲ ਲੱਗੇ ਹੋਏ ਹੈ। ਤੇ ਮੈਂ ਇੱਕ ਚੀਜ਼ ਹੋਰ ਬੜੀ ਵੇਖ ਰਿਹਾ ਇਹਨਾਂ ਦੇ ਵਿੱਚ ਕਿ ਤੂੰ ਮੂਹਰੇ ਹੋ, ਤੂੰ ਮੂਹਰੇ ਹੋ, ਆ ਬੜੀ ਵਧੀਆ ਗੱਲ ਹੈ। ਤੇ ਇੱਕ ਪੇਜ ਤੇ ਨੇ ਸਾਰੇ, ਜਿਹੜੀ ਸਭ ਤੋਂ ਵੱਡੀ ਗੱਲ ਹੈ, ਸਾਰੇ ਇੱਕ ਪੇਜ ਤੇ ਨੇ, ਇੱਕ ਦੂਜੇ ਨਾਲ ਬਹਿੰਦੇ ਆ, ਕਰਦੇ ਆ, ਸੁਣਦੇ ਆ, ਤੇ ਜ਼ਰੂਰੀ ਹੈ। ਨਹੀਂ ਤਾਂ ਮੈਂ ਵੇਖਿਆ ਵੀ ਬੜਾ ਕੁਛ ਉੱਤੇ ਥੱਲੇ ਹੋ ਜਾਂਦਾ। ਤੇ ਮੈਂ ਇਹਨਾਂ ਨੂੰ ਵੀ ਦੁਆ ਵੀ ਦੇਵਾਂਗਾ, ਸਲਾਹ ਵੀ ਦੇਵਾਂਗਾ ਕਿ ਮੇਰੀ ਗੱਲ ਤੇ ਫੁੱਲ ਚੜਾਉਂਦੇ ਰਹਿਣ ਤੇ ਇਸੇ ਤਰ੍ਹਾਂ ਜਿਹੜੀਆਂ ਤੁਹਾਡੀਆਂ ਟੀਮਾਂ ਮਜ਼ਬੂਤ ਰਹਿਣ। <laughs> Thank you.
ਬਿਲਕੁਲ ਬਰਾੜ ਸਾਹਿਬ, ਪਰ ਇੱਕ ਗੱਲ ਆਪਾਂ ਇਹ ਵੀ ਨਾਲ ਨਾਲ ਥੋੜ੍ਹਾ ਜਿਹਾ ਐਡ ਕਰ ਦਈਏ ਕਿ ਹਰਸ਼ ਬਾਈ, ਬਾਹਲਾ ਟਾਈਮ ਮੈਨੂੰ ਲੱਗਦਾ ਨਹੀਂ ਇਹ ਜਿਹੜੇ ਆਪਾਂ ਜਿਹਨਾਂ ਨੂੰ ਜੰਗਲ ਕਹਿ ਰਹੇ ਹਾਂ ਉਹ ਰਹਿਣਾ। ਆਪਾਂ ਨੂੰ ਕਿਸੇ ਟਾਈਮ ਲੱਗਦਾ ਹੁੰਦਾ ਵੀ ਕ੍ਰੈਨਬਰਨ ਜਾਣਾ, ਬਹੁਤ ਦੂਰ ਜਾਣਾ, ਕੌਣ ਜਾਊਗਾ।
ਹਾਂ।
ਹੁਣ ਆਪਾਂ ਕਲਾਈਡ ਤੋਂ ਅੱਗੇ ਵੱਧ ਚੱਲੇ ਹਾਂ ਤੇ ਜਿਹੜੇ ਹਿਸਾਬ ਨਾਲ ਆਪਾਂ ਘਰ ਖਰੀਦ ਕੇ ਬਣਾ ਰਹੇ ਹਾਂ ਤੇ ਸਾਰਾ ਕੁਛ ਚੱਲ ਰਿਹਾ, ਬਹੁਤ ਜਲਦ ਮੈਟਰੋਪੋਲੀਟਨ ਏਰੀਏ ਦੇ ਵਿੱਚ ਆ ਜਾਣਾ। ਸੋ ਧੰਨਵਾਦ ਆ ਜੀ ਸਾਰੇ ਵੀਰਾਂ ਦਾ ਜੇ ਜਿਹੜੇ ਅ, ਦੇਖ ਰਹੇ ਆ ਪੰਜਾਬ ਟੀਵੀ ਆਸਟ੍ਰੇਲੀਆ ਦੀ ਇਸ ਪੇਸ਼।
ਭਾਈ ਥੋੜ੍ਹਾ ਜਿਹਾ ਦੋ ਵਰਡ ਆਪਣਾ ਸਿੱਧੂ ਸਾਹਿਬ ਕੋ ਵੀ ਲਓ,
ਜੀ ਬਿਲਕੁਲ।
ਸੰਧੂ ਸਾਹਿਬ।
ਜੀ ਜੀ ਬਿਲਕੁਲ ਜੀ।
ਇਹ ਵੀ ਵਧੀਆ ਬੋਲ ਰਹੇ ਨੇ।
ਸੰਧੂ ਸਾਹਿਬ, ਕੀ ਐਡ ਕਰਨਾ ਚਾਹੋਗੇ?
ਵੇਖੋ ਜੀ, ਇੱਕ ਬੜਾ ਨਵਾਂ ਉਪਰਾਲਾ ਜਿਹੜਾ ਕਰਨ ਲੱਗੇ ਆ ਜੀ, ਇਹ ਬਹੁਤ ਦੂਰ ਤੱਕ ਲੈ ਕੇ ਜਾਊਗੀ ਜੀ ਸਾਨੂੰ। ਇਹ ਗੱਲ ਜਿਹੜੀ ਵੀ ਕਮਿਊਨਿਟੀ ਨੂੰ ਆਪਾਂ ਇਕੱਠਾ ਕਰਨਾ ਚਾਹੁੰਦੇ ਆ, ਵੀ ਗਿਪਸਲੈਂਡ ਵਰਗੇ ਸ਼ਹਿਰ, ਟਾਊਨ ਹੀ ਆ ਜੀ ਸਾਡਾ ਇੱਕ ਛੋਟਾ ਜਿਹਾ, ਜਿੱਥੇ ਦੋ ਤਿੰਨ ਸਾਲ ਪੁਰਾਣੀ ਗੱਲ ਕਰੀਏ, ਕੋਵਿਡ ਤੋਂ ਪੁਰਾਣੀ ਗੱਲ ਕਰੀਏ, ਤੇ ਕਿਤੇ ਕੋਈ ਟਾਵਾਂ ਟਾਵਾਂ ਕੋਈ ਦਿਖਦਾ ਸੀਗਾ ਸਾਨੂੰ ਪੰਜਾਬੀ, ਹੈ ਨਾ। ਹੁਣ ਇਹ ਹੈ ਕਿ ਇਹੋ ਜਿਹੇ ਉਪਰਾਲੇ ਹੋਣ ਲੱਗੇ ਆ ਤੇ ਲੋਕ ਜਿਹੜੇ ਆ ਜ਼ਿਆਦਾ ਜੁੜਨਾ ਚਾਹੁੰਦੇ ਆ ਸਾਡੇ ਨਾਲ ਜੀ, ਤੇ ਅਸੀਂ ਚਾਹੁੰਦੇ ਆ ਕਿ ਲੋਕਾਂ ਨੂੰ ਅਸੀਂ ਅਟਰੈਕਟ ਕਰੀਏ ਗਿਪਸਲੈਂਡ ਵੱਲ ਤੇ ਹੋਰ ਜ਼ਿਆਦਾ ਲੋਕੀ ਆਪਣੇ ਰੀਅਲ ਸਟੇਟ ਦੇ ਵਿੱਚ ਵੀ ਇਨਵੈਸਟ ਕਰਨ ਤੇ ਵਾਧਾ ਪਾਉਣ ਜੀ ਸਾਡੀ ਕਮਿਊਨਿਟੀ ਨੂੰ। ਤੇ ਇਹ ਮੇਲਾ ਇੱਕ ਉਪਰਾਲਾ ਜੀ, ਸਾਰਿਆਂ ਨੂੰ ਜੋੜਨ ਦਾ ਉਪਰਾਲਾ ਵਾ। ਤੇ ਭਾਜੀ ਉਹਨਾਂ ਨੇ ਨਾਲ ਸਾਡੇ ਸੋਢਾ ਸਾਹਿਬ ਵੀ ਉੱਥੋਂ ਤੇ ਮੰਨੂ ਵੜਿੰਗ ਹੋਣੀ ਭਾਜੀ, ਇਹ ਵੀ ਸਾਰੇ ਸਾਰੇ ਨਾਲ ਹੀ ਨੇ, ਤੇ ਇਹਨਾਂ ਸਾਰਿਆਂ ਦਾ ਸਾਥ ਜਿਹੜਾ ਵੀ ਸਾਨੂੰ ਬਹੁਤ ਦੂਰ ਤੱਕ ਲੈ ਕੇ ਜਾਊਗਾ। ਤੇ ਬਾਕੀ ਹਰਸ਼ ਭਾਜੀ ਜਿਹੜੇ ਆ, ਉਹਨਾਂ ਨੇ ਹਮੇਸ਼ਾ ਹੀ ਵੱਡੇ ਭਰਾ ਵਾਂਗੂ ਸਾਡਾ ਹੱਥ ਫੜਿਆ ਜੀ, ਤੇ ਉਹਨਾਂ ਨੇ ਉਪਰਾਲਾ ਕੀਤਾ ਸੀਗਾ ਤੇ ਸਾਡੇ ਨਾਲ ਸਾਰੇ ਜਾਣੇ ਰਲ ਕੇ ਇੱਕ ਨਵੀਂ ਚੀਜ਼ ਪੇਸ਼ ਕਰਨ ਲੱਗੇ ਆ। ਸਾਡਾ ਸਾਥ ਦਿਓ ਜੀ। ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ, ਬਿਲਕੁਲ ਸਾਥ ਦਿਓ। ਔਰ ਕੋਈ ਵੀ ਜਿਹੜੀ ਤੁਹਾਡੀ ਇਨਕੁਆਇਰੀ ਹੈ, ਤੁਸੀਂ ਸਪਾਂਸਰਸ਼ਿਪ ਜਾਂ ਕੋਈ ਸਟਾਲ ਜਾਂ ਕਿਸੇ ਵੀ ਤਰ੍ਹਾਂ ਦੀ ਇਨ- ਜਿਹੜੀ ਜਾਣਕਾਰੀ ਲੈਣੀ ਆ, ਤੁਸੀਂ ਹਰਸ਼ ਬੋਪਾਰਾਏ ਬਾਈ, ਬਾਈ ਮਨੂ ਵੜਿੰਗ ਤੇ ਜਾਂ ਹਰਸ਼ ਸੰਧੂ ਇੰਟਰਟੇਨਮੈਂਟ ਤੋਂ ਬਾਈ ਹੋਣਾ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੁਸੀਂ ਦੇਖਦੇ ਰਹੋ ਜੀ ਪੰਜਾਬ ਟੀਵੀ ਆਸਟ੍ਰੇਲੀਆ। ਧੰਨਵਾਦ।